ਕੋਮਨ ਬਾਈਟ ਕਰਾਂਗੇ ਡਿਕਟਰ ਸਾਹਿਬ ਨਹੀਂ ਬੈਠੇ ਹੋਏ ਮੈਂ ਸਕਤੀ ਸਾਹਿਬ ਨੂੰ ਮਿਲ ਕੇ ਆਇਆ ਹਾਂ ਸਪੀਕਰ ਸਾਹਿਬ ਦੇ ਟੀਮ ਸਾਹਿਬ ਨੂੰ ਮਿਲ ਕੇ ਆਇਆ ਉਹਨਾਂ ਦੇ ਸਕਤੀ ਦੋਨੋਂ ਨੂੰ ਮਿਲ ਕੇ ਮਾਈਕ نیچے ਕਰ ਲਓ ਕਿ ਮੈਂ ਥੋੜਾ ਜਿਹਾ ਕਰਾਂ ਮਾਈਕ ਹੋਣ ਕਰਕੇ ਉਹਨੇ ਕਿਹਾ 11 ਤਰੀਕ 11 ਵਜੇ ਸਵੇਰੇ ਬੁਲਾਇਆ ਪਰ ਮੈਂ ਜਦ ਆਪਣਾ ਅਸਤੀਵਾ ਵਾਪਸ ਲੈਣ ਦਾ ਸੀ ਉਹ ਮੈਂ ਸਬਮਿਟ ਕਰਕੇ ਆ ਗਿਆ

ਅਭੀ ਇਤਨੇ ਡੇ ਪੜੇ تھے 69 ਡੇ ਪੜੇ تھے ਚਲੋ ਇਨਕੀ ਮਰਜ਼ੀ ਹੈ ਪਰ ਮੈਨੇ ਇਹ ਲੋਕਤੰਤਰ ਮੇਂ ਮੇਰੇ ਜੋ ਅਧਿਕਾਰ ਹੈ ਮੈਨੇ ਵਰਜੂਸ ਕੀਤਾ ਤੋਂ ਇਸ ਲਈ ਜੋ ਜਿਲੰਦਰ ਕਲੋਜਨ ਨੇ ਮੈਨੂੰ ਮਲਏ ਬਨਾਇਆ ਉਹਨਾਂ ਨੇ ਮੈਨੂੰ ਕਹਾ ਹੈ ਕਿ ਅਮਨੇ ਤਾਂ ਮਲਏ ਆਪਕੋ ਬਨਾਇਆ ਸੀ ਅਮਨੇ ਕੋਈ ਪਾਰਟੀ ਕੇ ਲਈ ਰਹੇ ਚੁਨਾ ਆਪਣਾ ਨੇਤਾ ਜੁਲਕਿਓਨ ਨੇ ਭੇਜਾ ਬੇਟਾ ਬਣਾਕਰ ਭੇਜਾ ਇਸ ਲਈ ਉਹਨਾਂ ਲੋਗੋ ਨੇ ਫੈਸਲਾ ਲੀਆ ਕਿ ਤੁਮ ਸਤੀਫਾ ਬਖਸ਼ੀਤ ਜੀ ਹੁਣ ਤਾਂ ਡੀ ਸੈਕਟਰੀ ਸਾਹ ਨਾਲ ਮੁਲਾਕਾਤ ਹੋਈ ਜਾਂ ਪੀ ਐਸ ਆਰ ਨਾਲ ਮੁਲਾਕਾਤ ਹੋਈ ਇਹ ਕੀ ਗੱਲ ਬਾਤ ਹੋਈ ਉਹਨਾਂ ਨੇ ਸਿੱਖ ਪਰ ਲਿਆ ਮੇਰਾ ਜਿਹੜੀ ਮੇਰੀ ਸਤੀਫ ਲੈਟਰ ਸੀ ਉਸੇ ਧਰ ਲਈ ਹੈ ਨੰਬਰ ਕੋ ਆ ਕੇ ਟਾਈਮ ਕੋ ਵਾਲਿਆ ਉਹਨਾਂ ਕੋ 11:55 ਮਿੰਟ ਤੇ ਸੀਟ ਕੀਤੀ ਉਹਨਾਂ ਨੇ ਇਸ ਤੋਂ ਜਿਹੜਾ ਮੈਂ ਦੁਬਾਰਾ ਫੇਰ ਸਪੀਕਰ ਸਾਨੂੰ ਮਿਲਣ ਦੇ ਲਈ ਆਉਂਗਾ 11 ਤਰੀਕ 11 ਵਜੇ ਦੁਬਾਰਾ ਬੁਲਾਇਆ ਹੈ ਜੀ ਬਾਈ ਕੀ ਅੱਜਕੱਲ ਤੁਸੀਂ ਰਸਤੀਫਾ ਦਿੱਤਾ ਹੈਗਾ ਕੀ ਹੁਣ ਪਾਰਟੀ 'ਚ ਹੈਗੇ ਆ ਕਿ ਆ ਕਿੱਧਰ ਜਾਣਾ ਮੈਂ ਪਾਰਟੀ ਲੈਵਲ ਤੇ ਕੋਈ ਗੱਲ ਨਹੀਂ ਕਰਦਾ ਮੈਂ ਸਿਰਫ ਸਿਰਫ ਵਿਧਾਨ ਸਭਾ ਦੀ ਮੈਂਬਰਸ਼ਿਪ ਔਰ ਸਪੀਕਰ ਸਾਹਿਬ ਦੀ ਜਿਹੜੀ ਦਿੱਤੀ ਹੋਈ ਲੈਟਰ ਹੈ ਜਿਹੜੀ ਮੈਨੂੰ ਅੱਜ ਬੁਲਾਇਆ ਸੀ ਤੇ ਜਿਹੜਾ ਮੈਨੂੰ ਅੱਜ 3 ਤਰੀਕ ਤੇ ਜਿਹੜਾ 11 ਵਜੇ ਬੁਲਾਇਆ ਸੀ ਮੈਂ ਉਰਤੇ ਉੰਡਵਾਲੇ ਕਿਹਦੇ ਲੋਕਾਂ ਨੇ ਕਿਹਾ ਕਿ ਇਹ ਵੋਟ ਕਿੰਨੂੰ ਪਾਈ ਸੀ ਅਸੀਂ ਕਿੰਨੂੰ ਐਮਐਲਏ ਬਣਾਇਆ ਸੀ ਇਸ ਕਰਕੇ ਅਸੀਂ ਇਹ ਜਾਣਨੇ ਕਿ ਜਿਹੜਾ ਸਮੇਂ ਹੈ ਜਿਹੜਾ ਜਿਹੜਾ ਸਾਡੇ ਹਲਕੇ ਜਿਹੜੀ ਨੋਹਾਰ ਹੈ ਉਹ ਸਮੇਂ ਤੇ ਰਹਿ ਕੇ ਬਦਲੇ ਮੈਂ ਬਦਲਾ ਨਹੀਂ ਜੇ ਇਸਕੇ ਤੋਂ ਕੋਈ ਕਾਰਵਾਈ ਕਰਦੇ ਤਾਂ ਕਿੱਦਾਂ ਦੇਖੂਗੇ ਜੇ ਕੋਈ ਕਾਰਵਾਈ ਕਰੇਗੇ ਅਗੇ ਹਾਈ ਕੋਰਟ ਹੈ ਅਗੇ ਸੁਪਰੀਮ ਕੋਰਟ ਹੈ ਮੈਂ ਜਾਊਂਗਾ ਕੋਈ ਗੱਲ ਨਹੀਂ ਚਿੰਤਾ ਨਹੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਠੀਕ ਹੈ ਚਲੋ ਕੋਈ ਨਹੀਂ ਕਰਦੇ